ਜੀ ਸਰ।
ਜੀ, ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਲੱਗਿਆ ਸੀ। ਉਸ ਤੋਂ ਬਾਅਦ ਪਰ ਇੱਥੇ ਜਗਰਾਉਂ ਪੁਲਿਸ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਦੇ ਹਦਾਇਤਾਂ ਅਨੁਸਾਰ ਨੌਂ ਐਫਐਸਟੀ ਟੀਮਾਂ ਬਣੀਆਂ, ਨੌਂ ਐਸਐਸਟੀ ਟੀਮਾਂ ਤੇ ਨਾਕਾਬੰਦੀ ਕੀਤੀ ਗਈ ਹੈ। ਹੁਣ ਉਦੋਂ ਤੋਂ ਅ, ਅੱਜ ਤੱਕ ਐਨਡੀਪੀਐਸ ਐਕਟ ਦੇ ਅੰਦਰ ਪੈਂਤੀ ਮੁਕੱਦਮੇ ਦਰਜ ਕੀਤੇ ਗਏ ਆ ਤੇ ਉਣੰਜਾ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ, ਜਿਹਦੇ ਵਿੱਚ ਤਕਰੀਬਨ ਪੰਜ ਕਿਲੋ ਦੋ ਸੌ ਨੱਬੇ ਗ੍ਰਾਮ ਅਫੀਮ, ਅਠਾਰਾਂ ਕਿਲੋ ਸੱਤ ਸੌ ਅੱਸੀ ਗ੍ਰਾਮ ਭੁੱਕੀ ਚੂਰਾ ਪੋਸਤ, ਸਾਢੇ ਸੱਤ ਸੌ ਗ੍ਰਾਮ ਹੈਰੋਇਨ, ਤਿੰਨ ਹਜ਼ਾਰ ਪੰਜ ਸੌ ਪੰਤਾਲੀ ਨਸ਼ੀਲੀ ਗੋਲੀਆਂ, ਦੋ ਸੌ ਸੱਠ ਕੈਪਸੂਲ ਤੇ ਦੋ ਲੱਖ ਨੱਬੇ ਹਜ਼ਾਰ ਰੁਪਏ ਜਿਹੜੇ ਹੈਗੇ ਡਰੱਗ ਮਨੀ ਜ਼ਬਤ ਕੀਤੇ ਗਏ ਹੈਗੇ। ਇਹ ਤੋਂ ਇਲਾਵਾ ਇਹਨਾਂ ਦੇ ਇਸ ਟਾਈਮ ਦੇ ਦੌਰਾਨ ਤੇਰਾਂ ਮੋਟਰਸਾਈਕਲ ਤੇ ਅੱਠ ਕਾਰ ਜਾਂ ਜੀਪਾਂ ਜਿਹੜੀਆਂ ਇਸ ਡਰੱਗਸ ਨੂੰ ਕੈਰੀ ਕਰਦੀਆਂ ਸੀ, ਉਹਨਾਂ ਨੂੰ ਵੀ ਸੀਜ਼ ਕੀਤਾ ਗਿਆ। ਐਕਸਾਈਜ਼ ਐਕਟ ਦੇ ਅੰਡਰ ਇਸ ਟਾਈਮ ਦੇ ਦੌਰਾਨ ਅਠੱਤੀ ਮੁਕੱਦਮੇ ਦਰਜ ਕੀਤੇ ਗਏ ਹੈਗੇ, ਜਿਨ੍ਹਾਂ ਚੋਂ ਇਕੱਤੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਵਿੱਚ ਜੋ ਬਰਾਮਦਗੀ ਹੈ, ਨਜਾਇਜ਼ ਸ਼ਰਾਬ ਦੀ ਸੱਤ ਸੌ ਚੌਵੀ ਲੀਟਰ, ਠੇਕਾ ਦੇਸੀ ਸ਼ਰਾਬ ਦੀ ਪੰਜ ਸੌ ਸਤਾਸੀ ਲੀਟਰ ਤੇ ਦੋ ਲੱਖ ਤੇਰਾਂ ਹਜ਼ਾਰ ਨੌ ਸੌ ਚਾਲੀ ਲੀਟਰ ਲਾਹਨ ਜਿਹੜੀ ਹੈਗੀ ਹੈ ਉਹ ਡਿਸਟਰੋਏ ਕੀਤੀ ਗਈ। ਤਿੰਨ ਚਾਲੂ ਚਾਲੂ ਪੱਟੀਆਂ ਵੀ ਜਿਹੜੀਆਂ ਹੈਗੀਆਂ ਉਹ ਫੜੀ ਫੜੀਆਂ ਗਈਆਂ। ਆਰਮਜ਼ ਐਕਟ ਦੇ ਅੰਡਰ ਸਾਨੂੰ ਦੋ ਬੱਤੀ ਬੋਰ ਦੇ ਰਿਵਾਲਵਰ ਤੇ ਦਸ ਕਾਰਤੂਸ ਜਿਹੜੇ ਹੈਗੇ ਉਹ ਫੜੇ ਗਏ ਆ। ਇਹ ਤੋਂ ਇਲਾਵਾ ਐਮਸੀਸੀ ਦੇ ਪੀਰੀਅਡ ਤੋਂ ਬਾਅਦ ਬੱਤੀ ਪੀਓ ਹੈਗੇ ਆ ਜੋ ਅਰੈਸਟ ਜਾਂ ਫਿਰ ਡਿਲੀਟ ਕਰਾਏ ਗਏ ਹੈਗੇ ਆ ਤੇ ਅਰਾਊਂਡ ਪਚੱਤਰ ਪਰਸੈਂਟ ਟੋਟਲ ਵੈਪਨਸ ਜਿਹੜੇ ਹੈਗੇ ਆ ਉਹ ਡਿਪੋਜ਼ਿਟ ਕਰਾਏ ਗਏ। Thank you.
ਜੀ ਸਰ।
ਜੀ, ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਲੱਗਿਆ ਸੀ। ਉਸ ਤੋਂ ਬਾਅਦ ਪਰ ਇੱਥੇ ਜਗਰਾਉਂ ਪੁਲਿਸ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਦੇ ਹਦਾਇਤਾਂ ਅਨੁਸਾਰ ਨੌਂ ਐਫਐਸਟੀ ਟੀਮਾਂ ਬਣੀਆਂ, ਨੌਂ ਐਸਐਸਟੀ ਟੀਮਾਂ ਤੇ ਨਾਕਾਬੰਦੀ ਕੀਤੀ ਗਈ ਹੈ। ਹੁਣ ਉਦੋਂ ਤੋਂ ਅ, ਅੱਜ ਤੱਕ ਐਨਡੀਪੀਐਸ ਐਕਟ ਦੇ ਅੰਦਰ ਪੈਂਤੀ ਮੁਕੱਦਮੇ ਦਰਜ ਕੀਤੇ ਗਏ ਆ ਤੇ ਉਣੰਜਾ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ, ਜਿਹਦੇ ਵਿੱਚ ਤਕਰੀਬਨ ਪੰਜ ਕਿਲੋ ਦੋ ਸੌ ਨੱਬੇ ਗ੍ਰਾਮ ਅਫੀਮ, ਅਠਾਰਾਂ ਕਿਲੋ ਸੱਤ ਸੌ ਅੱਸੀ ਗ੍ਰਾਮ ਭੁੱਕੀ ਚੂਰਾ ਪੋਸਤ, ਸਾਢੇ ਸੱਤ ਸੌ ਗ੍ਰਾਮ ਹੈਰੋਇਨ, ਤਿੰਨ ਹਜ਼ਾਰ ਪੰਜ ਸੌ ਪੰਤਾਲੀ ਨਸ਼ੀਲੀ ਗੋਲੀਆਂ, ਦੋ ਸੌ ਸੱਠ ਕੈਪਸੂਲ ਤੇ ਦੋ ਲੱਖ ਨੱਬੇ ਹਜ਼ਾਰ ਰੁਪਏ ਜਿਹੜੇ ਹੈਗੇ ਡਰੱਗ ਮਨੀ ਜ਼ਬਤ ਕੀਤੇ ਗਏ ਹੈਗੇ। ਇਹ ਤੋਂ ਇਲਾਵਾ ਇਹਨਾਂ ਦੇ ਇਸ ਟਾਈਮ ਦੇ ਦੌਰਾਨ ਤੇਰਾਂ ਮੋਟਰਸਾਈਕਲ ਤੇ ਅੱਠ ਕਾਰ ਜਾਂ ਜੀਪਾਂ ਜਿਹੜੀਆਂ ਇਸ ਡਰੱਗਸ ਨੂੰ ਕੈਰੀ ਕਰਦੀਆਂ ਸੀ, ਉਹਨਾਂ ਨੂੰ ਵੀ ਸੀਜ਼ ਕੀਤਾ ਗਿਆ। ਐਕਸਾਈਜ਼ ਐਕਟ ਦੇ ਅੰਡਰ ਇਸ ਟਾਈਮ ਦੇ ਦੌਰਾਨ ਅਠੱਤੀ ਮੁਕੱਦਮੇ ਦਰਜ ਕੀਤੇ ਗਏ ਹੈਗੇ, ਜਿਨ੍ਹਾਂ ਚੋਂ ਇਕੱਤੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਵਿੱਚ ਜੋ ਬਰਾਮਦਗੀ ਹੈ, ਨਜਾਇਜ਼ ਸ਼ਰਾਬ ਦੀ ਸੱਤ ਸੌ ਚੌਵੀ ਲੀਟਰ, ਠੇਕਾ ਦੇਸੀ ਸ਼ਰਾਬ ਦੀ ਪੰਜ ਸੌ ਸਤਾਸੀ ਲੀਟਰ ਤੇ ਦੋ ਲੱਖ ਤੇਰਾਂ ਹਜ਼ਾਰ ਨੌ ਸੌ ਚਾਲੀ ਲੀਟਰ ਲਾਹਨ ਜਿਹੜੀ ਹੈਗੀ ਹੈ ਉਹ ਡਿਸਟਰੋਏ ਕੀਤੀ ਗਈ। ਤਿੰਨ ਚਾਲੂ ਚਾਲੂ ਪੱਟੀਆਂ ਵੀ ਜਿਹੜੀਆਂ ਹੈਗੀਆਂ ਉਹ ਫੜੀ ਫੜੀਆਂ ਗਈਆਂ।
ਆਰਮਸ ਐਕਟ ਦੇ ਅੰਡਰ ਸਾਨੂੰ ਦੋ ਬੱਤੀ ਬੋਰ ਦੇ ਰਿਵਾਲਵਰ ਤੇ ਦਸ ਕਾਰਤੂਸ ਜਿਹੜੇ ਹੈਗੇ ਉਹ ਫੜੇ ਗਏ ਆ। ਇਹ ਤੋਂ ਇਲਾਵਾ ਐਮਸੀਸੀ ਦੇ ਪੀਰੀਅਡ ਤੋਂ ਬਾਅਦ ਬੱਤੀ ਪੀਓ ਹੈਗੇ ਆ ਜੋ ਅਰੈਸਟ ਜਾਂ ਫਿਰ ਡਿਲੀਟ ਕਰਾਏ ਗਏ ਹੈਗੇ ਆ, ਤੇ ਅਰਾਊਂਡ ਪਚੱਤਰ ਪਰਸੈਂਟ ਟੋਟਲ ਵੈਪਨਸ ਜਿਹੜੇ ਹੈਗੇ ਆ ਉਹ ਡਿਪੋਜ਼ਿਟ ਕਰਾਏ ਗਏ। Thank you.
ਦੇਖਦੇ ਰਹੋ daily Jagraon news.